ਜ਼ਿਲ੍ਹੇ ਦੇ ਨੇ ਆਪਣੇ ਦੇਸ਼ ਦੀ ਰੱਖਿਆ ਦੇ ਵਿੱਚ ਉੱਚਾ ਯੋਗਦਾਨ ਪਾਇਆ ਹੈ। ਆਪਾਂ ਅਗਲੀ ਵਾਰੀ ਤੋਂ ਹੋਰ ਵੀ ਇਦੂੰ ਵਧੀਆ ਕਰਨਲ ਸਾਹਿਬ ਨੂੰ ਰਿਕੁਐਸਟ ਕਰਾਂਗੇ।
बैसाखियां। नमस्कार, जय हिंद, सत श्री अकाल। परम आदरणीय कर्नल सुरेश के हरियाली की प्रतीक है। यहाँ की खेतियों पर लहलहाती पीली सरसों अपने आप में मनमोहक सुंदरता को मात देती है।
हरीश, मेजर संदीप, मेजर हरी और उनकी पूरी टीम को जिले के पूरे ਸਾਬਕਾ ਸੈਨਿਕ
श्रीमती
ਮੈਂ ਸਾਰਿਆਂ ਨੂੰ ਦੱਸਣਾ, ਜਗਜੀਤ ਸਿੰਘ ਜੋ ਕਿ 2012 ਦੇ ਵਿੱਚ ਸਿੰਘ ਜੀ ਆਪਣੇ ਪਿੰਡ ਛੁੱਟੀ ਤੇ ਸਨ, ਪਰ ਜਿਉਂ ਹੀ ਇਹਨਾਂ ਨੇ
ਇਹ ਜੋ ਅੱਜ ਵਿਸਾਖੀ ਦਾ ਤਿਉਹਾਰ ਮਨਾਇਆ ਗਿਆ, ਮਨਾਉਣਾ ਤਾਂ 13 ਤਰੀਕ ਨੂੰ ਸੀ, ਲੇਕਿਨ 13 ਤਰੀਕ ਨੂੰ ਜਿੰਨੇ ਵੀ ਸਾਬਕਾ ਸੈਨਿਕ ਹੈ ਜਾਂ ਸਾਰੇ ਲੋਕ ਹੈ, ਉਸ ਦਿਨ ਤਲਵੰਡੀ ਸਾਬੋ ਦਮਦਮਾ ਸਾਹਿਬ ਮਨਾਉਂਦੇ ਹੈ। ਉਸ ਦੇ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਵੀ ਉਹ ਲੋਕ ਹੈ ਜਿਹੜੇ ਸਾਡੇ ਵੀਰ ਹੈ ਉੱਥੇ ਜਾਣਗੇ, 14 ਤਰੀਕ ਨੂੰ ਉਹ ਆਪਣੇ ਘਰ ਹੋਣਗੇ, ਇਸੇ ਕਰਕੇ 14 ਤਰੀਕ ਨੂੰ ਇੱਥੇ ਪ੍ਰੋਗਰਾਮ ਹਮੇਸ਼ਾ ਸਕੂਲ ਦੇ ਵਿੱਚ ਰੱਖਿਆ ਗਿਆ। ਇੱਥੇ ਪ੍ਰੋਗਰਾਮ ਰੱਖ ਕੇ ਖੁਸ਼ੀ ਮਨਾਈ ਗਈ ਹੈ ਵਿਸਾਖੀ ਦੀ, ਤੇ ਨਾਲ ਹੀ ਜਿੰਨੇ ਵੀ ਸ਼ਹੀਦ ਹੋਏ ਨੇ 1965 ਦੇ, 72 ਦੇ ਜਾਂ ਕਿਸੇ ਵੀ ਲੜਾਈ ਦੌਰਾਨ ਹਾਈ ਅਲਟੀ ਦੇ ਵਿੱਚ ਦੁਸ਼ਮਣਾਂ ਨਾਲ ਟਾਕਰਾ ਲੈਂਦੇ ਹੋਏ ਜਾਂ ਆਪਰੇਸ਼ਨਾਂ ਦੇ ਵਿੱਚ ਉਹਨਾਂ ਨੇ ਸ਼ਹੀਦੀਆਂ ਪਾਈਆਂ, ਉਹਨਾਂ ਦੇ ਪਰਿਵਾਰਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ, ਕਿਉਂਕਿ ਉਹਨਾਂ ਦੇ ਪਰਿਵਾਰਾਂ ਨੂੰ ਵੀ ਪਤਾ ਲੱਗੇ ਵੀ ਜੇ ਸਾਡੇ ਪਰਿਵਾਰ ਦੇ ਵਿੱਚੋਂ ਸਾਡਾ ਇੱਕ ਜੀਅ ਚਲਾ ਗਿਆ ਤੇ ਸਾਡੇ ਨਾਲ ਦੂਜੇ ਸਾਰੇ ਸੈਨਿਕ ਵੀ ਸਾਡੇ ਨਾਲ ਖੜ੍ਹੇ ਆ, ਸਾਨੂੰ ਮਾਨ ਸਨਮਾਨਿਤ ਵੀ ਉਹਨਾਂ ਨੇ ਦਿਵਾਇਆ, ਵੀ ਉਹਨਾਂ ਨੇ ਵੀ ਅੱਜ ਸਾਡੇ ਨਾਲ ਖੁਸ਼ੀਆਂ ਮਨਾਈਆਂ ਵੀ ਸਾਡੇ ਵੀਰ ਸਾਡੇ ਨਾਲ ਖੜ੍ਹੇ, ਵੀਰ ਨਾਰੀਆਂ ਨੇ ਖੁਸ਼ੀਆਂ ਮਨਾਈਆਂ।
ਕਿਹੜੀਆਂ ਕਿਹੜੀਆਂ ਸਹੂਲਤਾਂ ਨਵੀਆਂ ਜਿਹੜੀਆਂ ਸੈਨਿਕਾਂ ਨੂੰ, ਜਿਹੜੇ ਪਰਿਵਾਰ ਸੀ ਸ਼ਹੀਦ, ਉਹਨਾਂ ਨੂੰ ਆ ਰਹੀਆਂ ਜਾਂ ਦੇਣ ਜਾ ਰਹੇ ਹੋ ਤੁਸੀਂ?
ਇਹਨਾਂ ਨੂੰ ਜੋ ਵੀ ਸਹੂਲਤ ਮਿਲਦੀ ਹੈ, ਜਿਵੇਂ ਕੰਟੀਨ ਦੀ ਸਹੂਲਤ ਹੋ ਗਈ, ਉਸ ਪਰਿਵਾਰ ਨੂੰ ਦਵਾਈ ਜਾ ਰਹੀ ਹੈ, ਮਿਲ ਵੀ ਰਹੀ ਹੈ। ਜਿਨ੍ਹਾਂ ਨੂੰ ਨਹੀਂ ਮਿਲੀ, ਅਸੀਂ ਉਹਨਾਂ ਨੂੰ ਵੀ ਦਵਾਵਾਂਗੇ। ਮਿਲਟਰੀ ਦੇ ਵਿੱਚ ਕੰਟੀਨ ਤੋਂ ਜੋ ਸਮਾਨ ਦੀ ਸੁਵਿਧਾ ਹੈ, ਕਿਸੇ ਦਾ ਕਾਰਡ ਨਹੀਂ ਬਣਿਆ, ਅਸੀਂ ਉਹਦਾ ਕਾਰਡ ਵੀ ਬਣਵਾਵਾਂਗੇ, ਬਣਵਾ ਕੇ ਉਹਨੂੰ ਉਹਦੀ ਵੀ ਸਹੂਲਤ ਦਵਾਵਾਂਗੇ। ਔਰ ਨਾਲ ਹੀ ਕੋਈ ਵੀ ਜਿਵੇਂ ਕੋਈ ਵੀ ਸਰਕਾਰੀ ਨੌਕਰੀ ਹੁੰਦੀ ਆ ਪੰਜਾਬ ਸਰਕਾਰ ਦੀ, ਇਹਦੇ ਵਿੱਚ ਸਾਡਾ 13% ਕੋਟਾ ਹੈ। 13% ਕੋਟੇ ਦੇ ਵਿੱਚ ਸਾਡੇ ਬੱਚੇ ਆਪਦੀ ਪੜ੍ਹਾਈ ਕਰਕੇ ਜਦੋਂ ਕੋਈ ਵੀ ਚਾਹੇ ਪੁਲਿਸ ਦੀ ਨੌਕਰੀ ਨਿਕਲਦੀ ਹੈ, ਚਾਹੇ ਡਾਕਟਰਾਂ ਦੀ ਨਿਕਲਦੀ ਹੈ, ਚਾਹੇ ਪੀਐਨਾਂ ਦੀ ਨਿਕਲਦੀ ਹੈ, ਚਾਹੇ ਕਿਸੇ ਵੀ ਕਿਸਮ ਦੀ ਕੋਈ ਪੰਜਾਬ ਸਰਕਾਰ ਦੀ ਨੌਕਰੀ ਨਿਕਲਦੀ ਹੈ, ਉਹਦੇ ਵਿੱਚ 13% ਸਾਡੇ ਬੱਚਿਆਂ ਦਾ ਕੋਟਾ ਹੁੰਦਾ ਹੈ। ਉਹਦੇ ਵਿੱਚ ਸੈਨਿਕ ਭਲਾਈ ਦੇ ਵਿੱਚੋਂ ਸਾਨੂੰ ਉਹਨਾਂ ਦਾ ਇੱਕ ਕਾਰਡ ਬਣਾ ਕੇ ਦਿੱਤਾ ਜਾਂਦਾ ਹੈ। ਜੇ ਕਿ ਅਗਰ ਸਾਡਾ ਬੱਚਾ ਉਹਦੇ ਵਿੱਚ ਭਰਤੀ ਨਹੀਂ ਹੁੰਦਾ, ਨਹੀਂ ਨੌਕਰੀ ਮਿਲਦੀ, ਉਸ ਬੱਚੇ ਦੀ ਏਜ ਲੰਘ ਜਾਂਦੀ ਹੈ, ਉਸ ਤੋਂ ਬਾਅਦ ਵਿੱਚ ਅਗਰ ਉਸ ਪਰਿਵਾਰ ਦੇ ਵਿੱਚ ਦੂਜਾ ਬੱਚਾ ਹੈ, ਉਹਦੀ ਏਜ ਆਉਂਦੀ ਹੈ ਨੌਕਰੀ ਦੇ ਵਿੱਚ, ਤਾਂ ਉਹਨੂੰ ਉਹਦਾ ਡਿਪੈਂਡੈਂਟ ਬਣਾ ਕੇ ਉਹਨੂੰ ਵੀ ਸਰਕਾਰੀ ਨੌਕਰੀ ਵਾਸਤੇ ਉਹਨੂੰ ਦਿੱਤਾ ਜਾਂਦਾ, ਉਹਨੂੰ ਸਰਕਾਰੀ ਨੌਕਰੀ ਵਾਸਤੇ ਪੂਰਾ ਮਦਦ ਕੀਤੀ ਜਾਂਦੀ।
ਕੁਝ ਪਰਿਵਾਰ ਰਹਿ ਗਏ ਬਾਕੀ, ਦੁਬਾਰਾ ਕਦੋਂ ਕੈਂਪ ਲੱਗਣਾ ਜਿਹੜਾ ਉਹਨੂੰ?
ਦੁਬਾਰੇ ਹੁਣ ਸਾਨੂੰ ਸਟੇਸ਼ਨ ਹੈੱਡਕੁਆਟਰ ਦੇ ਵਿੱਚੋਂ ਸਾਨੂੰ ਜੋ ਹੁਕਮ ਮਿਲਣਗੇ ਵੀ ਅਗਲਾ ਪ੍ਰੋਗਰਾਮ ਕਦੋਂ ਮਨਾਉਣਾ ਹੈ, ਉਸ ਟਾਈਮ ਜਦੋਂ ਪ੍ਰੋਗਰਾਮ ਬਣਾਉਣਾ ਹੈ, ਉਸ ਤੋਂ ਪਹਿਲੇ ਹੀ ਅਸੀਂ ਲਿਸਟ ਸੈਨਿਕ ਭਲਾਈ ਚੋਂ ਲਿਸਟ ਕਢਾ ਲਾਂਗੇ ਵੀ ਜਿਹੜੇ ਰਹਿ ਗਏ ਸਨਮਾਨਿਤ ਲੈਣ ਵਾਸਤੇ, ਕਿਸੇ ਵੀ ਲੜਾਈ ਦੌਰਾਨ ਉਹਨਾਂ ਨੇ ਸ਼ਹੀਦੀਆਂ ਪਾਈਆਂ, ਉਹਨਾਂ ਦੇ ਪਰਿਵਾਰ ਘਰ ਵਿੱਚ ਬੈਠੇ ਨੇ, ਉਹਨਾਂ ਨੂੰ ਬੁਲਾ ਕੇ ਉਸ ਟਾਈਮ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ।
ਪਹਿਲਾਂ ਤਾਂ ਸਾਡੇ ਸਮੂਹ ਜ਼ਿਲ੍ਹੇ ਦੇ ਸਾਬਕਾ ਸੈਨਿਕਾਂ ਵੱਲੋਂ ਪੂਰੇ ਆਪਣੇ ਜ਼ਿਲ੍ਹਾ ਮਾਨਸਾ ਦੇ ਵਾਸੀਆਂ ਨੂੰ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਅੱਜ ਅਸੀਂ ਬਠਿੰਡਾ ਮਿਲਟਰੀ ਸਟੇਸ਼ਨ ਦੀ ਟੀਮ ਦੇ ਸਹਿਯੋਗ ਨਾਲ ਪੂਰੇ ਜ਼ਿਲ੍ਹੇ ਦੇ ਸਾਬਕਾ ਸੈਨਿਕਾਂ ਨੇ ਵਿਸਾਖੀ ਦਾ ਤਿਉਹਾਰ ਮਨਾਇਆ ਹੈ। ਜਿਵੇਂ ਆਪਾਂ ਕਹਿੰਦੇ ਹਾਂ ਕਿ ਖੁਸ਼ੀਆਂ ਵੰਡਣ ਨਾਲ ਵੱਧਦੀਆਂ ਨੇ, ਤਾਂ ਅੱਜ ਸਾਡੇ 'ਚ ਜੋ ਸਾਡੇ ਵੀਰ ਡਿਊਟੀ ਕਰ ਰਹੇ ਨੇ ਬਠਿੰਡਾ ਮਿਲਟਰੀ ਸਟੇਸ਼ਨ ਤੋਂ ਅੱਜ ਟੀਮ ਪਹੁੰਚੀ ਸੀ, ਉਹਨਾਂ ਨਾਲ ਮਿਲ ਕੇ ਅਸੀਂ ਵਿਸਾਖੀ ਮਨਾਈ ਹੈ। ਸਾਨੂੰ ਬਹੁਤ ਵਧੀਆ ਲੱਗਿਆ, ਆਪਣਾਪਣ ਮਹਿਸੂਸ ਹੋਇਆ। ਅਸੀਂ ਆਪਣੇ ਆਪ ਨੂੰ ਦੁਬਾਰਾ ਤੋਂ ਇੱਕ ਗੌਰਵਮਈ ਔਰ ਜਵਾਨ ਮਹਿਸੂਸ ਕਰਨ ਲੱਗ ਗਏ।
ਅੱਜ ਕਿੰਨੇ ਪਰਿਵਾਰਾਂ ਨੂੰ ਵਾਪਸ ਸਨਮਾਨਿਤ ਕੀਤਾ ਗਿਆ?
ਅੱਜ ਆਪਣੇ, ਕਿਉਂਕਿ ਇਹ ਪ੍ਰੋਗਰਾਮ ਜੋ ਤਹਿਸੀਲ ਵਾਈਜ਼ ਹੋ ਰਹੇ ਨੇ, ਆਪਣੇ ਜ਼ਿਲ੍ਹੇ, ਸੌਰੀ, ਤਹਿਸੀਲ ਮਾਨਸਾ ਦੇ ਜਿੰਨੇ ਵੀ ਸਾਬਕਾ ਸੈਨਿਕ ਸੀ, ਉਹਨਾਂ ਦੇ ਪਰਿਵਾਰਾਂ ਚੋਂ ਜਿਹੜੇ ਸ਼ਹੀਦ ਪਰਿਵਾਰ ਨੇ, ਬੈਟਲ ਕੈਜੂਅਲਟੀ ਨੇ, ਉਹਨਾਂ ਚੋਂ ਅਸੀਂ 19 ਪਰਿਵਾਰਾਂ ਨੂੰ ਅੱਜ ਸਨਮਾਨਿਤ ਕੀਤਾ ਜੀ।
ਸਰ, ਕਿੰਨੇ ਪਰਿਵਾਰ ਹੈਗੇ ਟੋਟਲ ਆਪਣੇ, ਕਰੀਏ ਗਿਣਤੀ ਵੀ ਕਿੰਨੇ ਪਰਿਵਾਰ ਹੈਗੇ ਨੇ ਜਿਹੜੇ ਮਤਲਬ ਕਿ ਹਜੇ ਵੀ ਅੱਜ ਇਸ ਵਾਂਝੇ ਰਹਿ ਗਏ?
ਵਾਂਝੇ ਨੇ, ਸਨਮਾਨਿਤ।
ਕਈਆਂ ਤੱਕ ਤਾਂ ਦੇਖੋ ਸੂਚਨਾ ਪਹੁੰਚਣ 'ਚ ਕਮੀ ਰਹਿ ਸਕਦੀ ਹੈ ਜਾਂ ਉਹਨਾਂ ਤੋਂ ਕਿਸੇ ਆਪਣੇ ਰੁਝੇਵਿਆਂ ਕਾਰਨ ਨਹੀਂ ਆਇਆ ਗਿਆ, ਤਾਂ ਆਪਣੇ 'ਚ ਬਹੁਤ ਸਾਰੇ ਪਰਿਵਾਰ ਹਜੇ ਰਹਿ ਗਏ, ਕਿਉਂਕਿ ਤਹਿਸੀਲ ਮਾਨਸਾ ਦੀ ਜੇ ਮੈਂ ਗੱਲ ਕਰਾਂ, ਪੂਰੇ 84 ਪਿੰਡ ਨੇ। ਜੇ 84 ਪਿੰਡਾਂ 'ਚ ਵੀ ਮੈਨੂੰ ਲੱਗਦਾ ਕਿ ਆਪਾਂ ਦੇਖਦੇ ਹਾਂ, ਇੱਕ ਪਿੰਡ ਛੱਡ ਕੇ ਹਰੇਕ ਦੂਜੇ ਪਿੰਡ 'ਚ ਆਪਣੇ ਸੈਨਿਕ ਦਾ ਸਟੈਚੂ ਲੱਗਿਆ ਹੋਇਆ, ਤਾਂ ਬਹੁਤ ਸਾਰੇ ਪਰਿਵਾਰ ਰਹਿ ਗਏ। ਮੈਂ ਕਿਉਂਕਿ ਅੱਗੇ ਤੋਂ ਅਸੀਂ ਹੋਰ ਵੀ ਵਧੀਆ ਪ੍ਰੋਗਰਾਮ ਕਰਾਂਗੇ ਕਿ ਸਾਰਿਆਂ ਨੂੰ ਸਨਮਾਨਿਤ ਕਰ ਸਕੀਏ।
ਸਰ, ਕੀ ਕਹਿਣਾ ਚਾਹੋਗੇ, ਮਾਨਸਾ ਜ਼ਿਲ੍ਹੇ ਲਈ ਵੱਡੀ ਮਾਣ ਵਾਲੀ ਗੱਲ ਹੈ, ਜਿਹੜੇ ਇੱਥੇ ਬਹੁਤ ਜ਼ਿਆਦਾ ਸੈਨਿਕ ਭਰਤੀ ਹੋਏ ਨੇ?
ਹਾਂ, ਸਾਨੂੰ ਸਾਰਿਆਂ ਨੂੰ ਇਸ ਤੇ ਆਪਣੇ ਜ਼ਿਲ੍ਹੇ ਮਾਨਸਾ ਦੇ ਵਾਸੀਆਂ ਨੂੰ ਇੱਕ ਪ੍ਰਾਊਡ ਹੋਣਾ ਚਾਹੀਦਾ ਹੈ, ਕਿਉਂਕਿ ਆਪਣੇ ਪਿਛਲੀ ਜੋ ਭਰਤੀ ਹੋਈ ਹੈ, ਉਹਦੇ 'ਚ ਜ਼ਿਲ੍ਹੇ ਮਾਨਸਾ ਦੇ ਪੂਰੇ ਪੰਜਾਬ 'ਚੋਂ ਸਭ ਤੋਂ ਵੱਧ ਅਗਨੀਵੀਰ ਭਰਤੀ ਹੋਏ ਨੇ। ਔਰ ਨਾਲ ਨਾਲ ਹੀ ਜੇ ਏਸ਼ੀਆ ਗੇਮਾਂ 'ਚੋਂ ਵੀ ਮੈਡਲ ਲਿਆਉਣ ਵਾਲੇ ਨੇ, ਜਾਂ ਆਪਣੇ ਜੇ ਆਪਾਂ ਯਾਦ ਕਰੀਏ ਓਲੰਪੀਅਨ ਸਵਰਨ ਸਿੰਘ ਵਰਗੇ, ਸੁਖਮੀਤ ਵਰਗੇ, ਉਹ ਵੀ ਆਪਣੇ ਜ਼ਿਲ੍ਹੇ ਦੇ ਨੇ। ਔਰ ਜੇ ਮੈਂ ਗੱਲ ਕਰਾਂ ਸ਼ਹੀਦਾਂ ਦੀ, ਤਾਂ ਜੇ ਗਲੰਟਰੀ ਅਵਾਰਡ ਵਿਜੇਤਾ ਵੀ ਸਭ ਤੋਂ ਉੱਤਮ ਸੂਬੇਦਾਰ ਨੰਦ ਸਿੰਘ, ਜਿਹਦਾ ਤੁਸੀਂ ਸਾਰੇ ਬਠਿੰਡੇ ਬੁੱਤ ਦੇਖਦੇ ਹੋ, ਉਹ ਵੀ ਜ਼ਿਲ੍ਹਾ ਮਾਨਸਾ ਦਾ ਪਿੰਡ ਬਹਾਦਰਗੜ੍ਹ ਦੇ ਨੇ। ਤੋ ਆਪਣੇ ਸ਼ਹੀਦ ਵੀ ਬਹੁਤ ਨੇ, ਹਰੇਕ ਫੀਲਡ 'ਚ ਆਪਣੇ ਫੌਜੀਆਂ ਨੇ ਆਪਣਾ ਲੋਹਾ ਮਨਵਾਇਆ ਜੀ।
ਕੀ ਕਹਿਣਾ ਚਾਹੋਗੇ, ਅੱਜ ਉੱਚ ਅਧਿਕਾਰੀ ਫੌਜ ਦੇ ਇੱਥੇ ਆਏ ਸੀ, ਉਹਨਾਂ ਨੇ ਕੀ ਭਰੋਸਾ ਦਵਾਇਆ ਵੀ ਮਾਨਸਾ ਸ਼ਹਿਰ ਵਾਸਤੇ ਕੁਝ ਖਾਸ ਕਰਨਗੇ, ਅਜਿਹਾ ਕੋਈ ਲੱਗੇ ਵੀ ਮਾਨਸਾ ਜ਼ਿਲ੍ਹੇ ਲਈ ਵੱਡੀ ਮਾਣ ਵਾਲੀ ਗੱਲ ਹੈ?
ਜਿਵੇਂ ਮੈਂ ਪਹਿਲਾਂ ਗੱਲ ਕਰੀ ਹੈ ਕਿ ਅਗਨੀਵੀਰ 'ਚ ਤਾਂ ਸਾਡਾ ਜ਼ਿਲ੍ਹਾ ਸਰਬੋਤਮ ਹੈਗਾ ਹੀ ਹੈ, ਤਾਂ ਅੱਜ ਅਫਸਰਾਂ ਨੇ ਵੀ ਸਾਨੂੰ ਪੂਰਨ ਭਰੋਸਾ ਦਿਵਾਇਆ ਕਿ ਅੱਗੇ ਤੋਂ ਆਪਾਂ ਇਹੋ ਜਿਹੇ ਟ੍ਰੇਨਿੰਗ ਪ੍ਰੋਗਰਾਮ, ਮੋਟੀਵੇਸ਼ਨ ਪ੍ਰੋਗਰਾਮ ਚਲਾਵਾਂਗੇ ਜ਼ਿਲ੍ਹੇ ਦੇ ਵਿੱਚ ਨੌਜਵਾਨਾਂ ਲਈ ਕਿ ਫੌਜ ਦੇ ਵਿੱਚ ਜ਼ਿਆਦਾ ਜ਼ਿਆਦਾ ਮੁੰਡੇ ਐਜ ਏ ਅਫਸਰ ਭਰਤੀ ਹੋਣ। ਤਾਂ ਇਹ ਅੱਜ ਸਾਨੂੰ ਪੂਰਨ ਭਰੋਸਾ ਦਿਵਾਇਆ ਤੇ ਸੈਨਿਕਾਂ ਦੀ ਹਰੇਕ ਦਿੱਕਤ 'ਚ ਉਹ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਖੜਨਗੇ।
ਕੀ ਤੁਹਾਨੂੰ ਲੱਗਦਾ ਲੋੜ ਆ ਆਪਣੇ ਜ਼ਿਲ੍ਹੇ ਦੇ ਵਿੱਚ ਕੋਈ ਸੈਨਿਕ ਕੈਂਪ ਲੱਗਣ, ਜਿਸ ਤਰ੍ਹਾਂ ਮਤਲਬ ਕਿ ਹੋਰ ਜਿਹੜੇ ਨੌਜਵਾਨ ਭਰਤੀ ਹੋਣ, ਇਸ ਤਰ੍ਹਾਂ ਦੀ ਕੋਈ ਸੁਵਿਧਾ ਹੋਵੇ?
ਹਾਂਜੀ, ਬਹੁਤ ਲੋੜ ਹੈ। ਆਪਣੇ ਜ਼ਿਲ੍ਹੇ 'ਚ ਕੁਝ ਅਕੈਡਮੀਆਂ ਚੱਲ ਰਹੀਆਂ, ਉਹਨਾਂ 'ਚ ਫੀਸਾਂ ਲਈਆਂ ਜਾਂਦੀਆਂ। ਅਸੀਂ ਚਾਹੁੰਦੇ ਹਾਂ ਕਿ ਬਿਲਕੁਲ ਫ੍ਰੀ ਆਫ ਕਾਸਟ ਇਹੋ ਜਿਹੀਆਂ ਅਕੈਡਮੀਆਂ ਬਣਨ, ਜਿੱਥੇ ਉਹਨਾਂ ਨੂੰ ਫਿਜ਼ੀਕਲ ਟ੍ਰੇਨਿੰਗ, ਉਹਨਾਂ ਦੇ ਲਿਖਤੀ ਪੇਪਰ ਦੀ ਤਿਆਰੀ ਹੋਵੇ। ਖਾਸ ਕਰਕੇ ਜੇ ਮੈਂ ਗੱਲ ਕਰਾਂ ਆਪਣੇ ਐਨਡੀਏ, ਜਿਵੇਂ ਨੈਸ਼ਨਲ ਡਿਫੈਂਸ ਅਕੈਡਮੀ ਹੈ ਜਾਂ ਸੀਡੀਐਸ, ਫੌਜ ਦੇ ਵਿੱਚ ਐਜ ਏ ਅਫਸਰ ਜਾਣ ਦੇ ਕਿਹੜੇ-ਕਿਹੜੇ ਤਰੀਕੇ ਨੇ ਜਾਂ ਉਹਦੀ ਕੋਚਿੰਗ ਲਈ ਇੱਕ ਵੀ ਅਕੈਡਮੀ ਨਹੀਂ ਹੈ, ਸਾਰਿਆਂ ਨੂੰ ਚੰਡੀਗੜ੍ਹ ਜਾਂ ਦਿੱਲੀ ਜਾਣਾ ਪੈਂਦਾ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਆਪਣੇ ਜ਼ਿਲ੍ਹੇ 'ਚ ਇਹਦੀ ਘਾਟ ਹੈ, ਇਹ ਹੋਣਾ ਚਾਹੀਦਾ।
ਸਾਨੂੰ ਭਾਰਤ ਸਰਕਾਰ ਵੱਲੋਂ ਆਪਰੇਸ਼ਨ ਜ਼ਾਲਮ ਖੰਜਰ ਦੇ ਦੌਰਾਨ ਗਲੈਂਟਰੀ ਅਵਾਰਡ ਮੈਂਸ਼ਨ ਡਿਸਪੈਚ ਮਿਲਿਆ ਸੀ। ਉਹਦੇ ਵਿੱਚ ਸਾਬਕਾ ਸੈਨਿਕ ਜਥੇਬੰਦੀ ਵੱਲੋਂ ਸਨਮਾਨ ਕੀਤਾ ਗਿਆ। ਬਹੁਤ ਖੁਸ਼ੀ ਹੋਈ ਹੈ ਕਿ ਹੁਣ ਸੈਨਿਕਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਠੀਕ ਹੈ, 131 ਮੀਡੀਅਮ ਰੈਜੀਮੈਂਟ ਦੇ ਜੋ ਸੀਓ ਸਾਹਿਬ ਆਏ ਸੀ, ਸਾਰਿਸ ਸਾਹਿਬ, ਉਹਨਾਂ ਵੱਲੋਂ ਬੜਾ ਪ੍ਰੇਜ਼ ਕੀਤਾ ਗਿਆ। ਬੜੀ ਖੁਸ਼ੀ ਹੋਈ ਹੈ, ਸਮੇਤ ਪਰਿਵਾਰ ਆ ਕੇ ਸਾਰੇ ਪਰਿਵਾਰਾਂ ਨੂੰ ਮਿਲ ਕੇ ਬਹੁਤ ਬਹੁਤ ਖੁਸ਼ੀ ਹੋਈ ਹੈ। ਇਸ ਲਈ ਅਸੀਂ ਇਸ ਐਕਸ ਸਰਵਿਸਮੈਨ ਲੀਗ ਦੇ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਨੂੰ ਯਾਦ ਕੀਤਾ, ਇਸ ਸ਼ੁਭ ਅਵਸਰ ਤੇ ਇੱਥੇ ਬੁਲਾਇਆ। ਧੰਨਵਾਦ।